ਜਾਣੋ ਕਿਵੇਂ ਪੁਲਿਸ ਦੀ ਨੌਕਰੀ ਕਰਦੇ ਕਰਦੇ ਬਣ ਗਏ ਪੰਜਾਬੀ ਇੰਡਸਟਰੀ ਦੇ ਕਲਾਕਾਰ। ਪੰਜਾਬੀ ਫਿਲਮਾਂ ਦੇ ਹਰ ਇੱਕ ਕਿਰਦਾਰ 'ਚ ਬੈਠਦੇ ਨੇ ਫਿੱਟ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੇ ਉਸ ਕਲਾਕਾਰ ਦੇ ਬਾਰੇ ਜਿਸ ਨੇ ਕਦੇ ਸੀਰੀਅਸ ਕਿਰਦਾਰ ਵੀ ਕੀਤਾ, ਕਈ ਵਾਰ ਕ੍ਰਿਮੀਨਲ ਦਾ ਕਿਰਦਾਰ ਦੇ ਵਿੱਚ ਵੀ ਨਜ਼ਰ ਆਏ ਤੇ ਕਈ ਵਾਰ ਹਾਸੇ ਮਖੌਲ ਵਾਲੇ ਕਿਰਦਾਰ 'ਚ ਵੀ ਨਜ਼ਰ ਆਏ। ਤੇ ਇਹ ਕਲਾਕਾਰ ਹਰ ਇੱਕ ਕਿਰਦਾਰ ਦੇ ਵਿੱਚ ਪੂਰੇ ਤਰੀਕੇ ਨਾਲ ਫਿੱਟ ਬੈਠਦੇ ਨੇ ਤੇ ਬਹੁਤ ਸਾਲਾਂ ਤੋਂ ਪੰਜਾਬੀ ਇੰਡਸਟਰੀ ਦੇ ਵਿੱਚ ਕੰਮ ਕਰਕੇ ਆਪਣੇ ਫੈਨਸ ਨੂੰ, ਦਰਸ਼ਕਾਂ ਨੂੰ ਐਂਟਰਟੇਨ ਕਰ ਰਹੇ ਨੇ। ਦੱਸਦੇ ਕਿ ਸਭ ਤੋਂ ਪਹਿਲਾਂ ਇਹਨਾਂ ਦੇ ਵੱਲੋਂ ਜੋ ਸੀਗਾ ਪੁਲਿਸ ਦੇ ਵਿੱਚ ਕੰਮ ਕੀਤਾ ਗਿਆ ਸੀ। ਜੇਕਰ ਇਹਨਾਂ ਦੇ ਬਚਪਨ ਦੀ ਗੱਲ ਕੀਤੀ ਜਾਵੇ ਤਾਂ ਬਚਪਨ ਦੇ ਵਿੱਚ ਸਕੂਲ 'ਚ ਪੜ੍ਹਦਿਆਂ ਹੋਇਆਂ ਇਹ ਕਈ ਵਾਰ ਫਿਲਮਾਂ ਦੇ ਕਿਰਦਾਰਾਂ ਦੇ ਵਿੱਚ ਨਜ਼ਰ ਆਉਂਦੇ ਸੀਗੇ, ਸਟੇਜ ਦੇ ਉੱਤੇ ਉਹਨਾਂ ਨੂੰ ਪਰਫਾਰਮ ਕਰਦੇ ਸੀਗੇ। ਤਾਂ ਬਾਅਦ ਵਿੱਚ ਪੁਲਿਸ ਲਾਈਨ 'ਚ ਚਲੇ ਗਏ, ਪਰ ਇੱਕ ਸਮੇਂ ਤੇ ਇਹਨਾਂ ਨੂੰ ਅਹਿਸਾਸ ਹੋਇਆ ਕਿ ਇਹ ਫਿਲਮਾਂ ਦੇ ਲਈ ਬਣੇ ਨੇ, ਤੇ ਜਿਸ ਤੋਂ ਬਾਅਦ ਇਹਨਾਂ ਨੇ ਫਿਲਮਾਂ ਦੇ ਵਿੱਚ ਕਿਰਦਾਰ ਕਰਨੇ ਵੀ ਸ਼ੁਰੂ ਕਰ ਦਿੱਤੇ। ਇਸ ਆਰਟਿਸਟ ਦਾ ਨਾਮ B.N. Sharma ਹੈ, ਜਿਨ੍ਹਾਂ ਨੂੰ ਬਚਪਨ ਤੋਂ ਹੀ ਅਦਾਕਾਰੀ ਦਾ ਸ਼ੌਂਕ ਸੀਗਾ ਤੇ ਅਦਾਕਾਰੀ ਦੀ ਚਿਣਗ ਉਹਨਾਂ ਨੂੰ ਉਦੋਂ ਲੱਗ ਗਈ ਸੀ ਜਦੋਂ ਬਚਪਨ 'ਚ ਸਕੂਲ ਦੇ ਵਿੱਚ ਆਪਣੇ ਫੰਕਸ਼ਨਸ ਦੇ ਵਿੱਚ ਹਿੱਸਾ ਲੈਂਦੇ ਸਨ। ਜਦੋਂ ਉਹਨਾਂ ਨੇ ਚਾਰ ਸਾਲ ਦੀ ਉਮਰ 'ਚ ਲਵਕੁਸ਼ ਨਾਂ ਦੇ ਨਾਟਕ 'ਚ ਕੰਮ ਕੀਤਾ ਤਾਂ ਉਸੇ ਦਰਮਿਆਨ ਉਹਨਾਂ ਨੂੰ ਇੱਕ ਵਧੀਆ ਅਦਾਕਾਰੀ ਦੇ ਲਈ ਇੱਕ ਪਿੱਤਲ ਦਾ ਗਲਾਸ ਮਿਲਿਆ ਸੀਗਾ, ਜਿਸ ਦੇ ਨਾਲ ਅਦਾਕਾਰੀ ਦੇ ਖੇਤਰ 'ਚ ਕੰਮ ਕਰਨ ਦੇ ਲਈ ਉਹਨਾਂ ਨੂੰ ਹੱਲਾਸ਼ੇਰੀ ਦਿੱਤੀ। ਇਸ ਤੋਂ ਬਾਅਦ ਉਹਨਾਂ ਨੂੰ ਇੱਕ ਹੋਰ ਗੋਲਡ ਮੈਡਲ ਮਿਲਿਆ। ਹਾਜੀ ਪੀਰ ਦੀ ਮਜ਼ਾਰ ਨਾਂ ਦੇ ਨਾਟਕ ਦੇ ਵਿੱਚ ਕੰਮ ਕੀਤਾ। ਪੜ੍ਹਾਈ 'ਚ ਬਹੁਤ ਹੁਸ਼ਿਆਰ ਤਾਂ ਨਹੀਂ ਸਨ। ਪਿਤਾ ਜੀ ਉਹਨਾਂ ਦੇ ਗੋਲਡ ਮੈਡਲ ਨੂੰ ਵੇਖ ਕੇ ਖੁਸ਼ ਨਾ ਹੋਏ। ਪਿਤਾ ਨੇ ਉਹਨਾਂ ਦੇ ਮੂੰਹ ਦੇ ਉੱਤੇ ਥੱਪੜ ਵੀ ਰਸੀਦ ਕਰ ਦਿੱਤੀ। ਉਸ ਤੋਂ ਬਾਅਦ ਉਹਨਾਂ ਨੇ ਕਦੇ ਪਿੱਛੇ ਮੁੜ ਕੇ ਨਹੀਂ ਵੇਖਿਆ। ਇੱਕ ਤੋਂ ਬਾਅਦ ਇੱਕ ਹਿੱਟ ਫਿਲਮਾਂ 'ਚ ਕੰਮ ਕੀਤਾ। ਉਹਨਾਂ ਨੇ ਦੂਰਦਰਸ਼ਨ ਦੇ ਉੱਤੇ ਬ੍ਰੌਡਕਾਸਟ ਹੋਣ ਵਾਲੇ ਕਈ ਟੀਵੀ ਸ਼ੋਜ਼ ਦੇ ਵਿੱਚ ਕੰਮ ਕੀਤਾ। ਮਾਪੇ ਉਹਨਾਂ ਦੇ ਚਾਹੁੰਦੇ ਸੀਗੇ ਕਿ ਉਹਨਾਂ ਦਾ ਬੇਟਾ ਇੰਜੀਨੀਅਰ ਬਣੇ। B.N. Sharma ਪੰਡਿਤ ਪਰਿਵਾਰ ਦੇ ਨਾਲ ਤਾਲੁਕਾਤ ਰੱਖਦੇ ਨੇ। ਉਹਨਾਂ ਦੇ ਮਾਪੇ ਚਾਹੁੰਦੇ ਸਨ ਕਿ ਉਹ ਪੂਜਾ ਪਾਠ ਕਰੇ। ਅਦਾਕਾਰੀ 'ਚ B.N. Sharma ਦੇ ਰੁਝਾਨ ਨੂੰ ਵੇਖਦਾ ਹੋਇਆ ਉਹਨਾਂ ਦੇ ਪਿਤਾ ਹਮੇਸ਼ਾ ਉਹਨਾਂ ਨੂੰ ਝਿੜਕਦੇ ਸਨ, ਜਿਸ ਤੋਂ ਬਾਅਦ ਪਰੇਸ਼ਾਨ ਹੋ ਕੇ ਐਕਟਰ ਨੇ ਆਪਣਾ ਘਰ ਛੱਡ ਦਿੱਤਾ ਤੇ ਚੰਡੀਗੜ੍ਹ ਚਲੇ ਗਏ। ਚੰਡੀਗੜ੍ਹ ਆਪਣੇ ਮਾਮਾ ਜੀ ਨੇ ਉਹਨਾਂ ਨੂੰ ਪੁਲਿਸ ਦੇ ਵਿੱਚ ਭਰਤੀ ਕਰਵਾ ਦਿੱਤਾ, ਜਿੱਥੇ ਉਹਨਾਂ ਨੇ ਬਹੁਤ ਸਾਲ ਨੌਕਰੀ ਕੀਤੀ। ਉਹਨਾਂ ਦੇ ਮਾਪੇ ਚਾਹੁੰਦੇ ਸਨ ਕਿ ਉਹਨਾਂ ਦਾ ਬੇਟਾ ਵੱਡਾ ਹੋ ਕੇ ਇੰਜੀਨੀਅਰ ਬਣੇ, ਪਰ ਕਿਸਮਤ ਨੂੰ ਤਾਂ ਕੁਝ ਹੋਰ ਹੀ ਮਨਜ਼ੂਰ ਸੀ। ਉਹ ਪੁਲਿਸ ਦੀ ਨੌਕਰੀ ਦੇ ਨਾਲ ਨਾਲ ਐਕਟਿੰਗ ਦੇ ਵਿੱਚ ਵੀ ਆ ਗਏ ਤੇ ਇੰਡਸਟਰੀ ਦੇ ਵਿੱਚ ਇੱਕ ਵੱਡਾ ਨਾਮ ਜੋ ਸੀਗਾ ਉਹਨਾਂ ਨੇ ਹਾਸਲ ਕੀਤਾ ਤੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਉਹ ਨਜ਼ਰ ਆਏ, ਜਿਨ੍ਹਾਂ ਦੇ ਕਿਰਦਾਰਾਂ ਨੂੰ ਲੋਕਾਂ ਦੇ ਵੱਲੋਂ ਹਮੇਸ਼ਾ ਪਸੰਦ ਕੀਤਾ ਜਾਂਦਾ ਹੈ। ਜੇਕਰ B.N. Sharma ਦੀ ਗੱਲ ਕੀਤੀ ਜਾਵੇ ਤਾਂ ਪੰਜਾਬੀ ਇੰਡਸਟਰੀ ਦੇ ਵਿੱਚ ਉਹਨਾਂ ਨੇ ਹਰ ਤਰੀਕੇ ਦਾ ਕਿਰਦਾਰ ਨਿਭਾਇਆ। ਉਹ ਭਾਵੇਂ ਕਿਸੇ ਗੈਂਗਸਟਰ ਦਾ ਕਿਰਦਾਰ ਹੋਵੇ ਜਾਂ ਫਿਰ ਕੋਈ ਸਾਦਾ ਕਿਰਦਾਰ ਹੋਵੇ, ਕੋਈ ਫਨੀ ਕਿਰਦਾਰ ਹੋਵੇ, ਤਾਂ ਹਰ ਇੱਕ ਕਿਰਦਾਰ ਦੇ ਵਿੱਚ ਉਹ ਫਿੱਟ ਨਜ਼ਰ ਆਉਂਦੇ ਆ। ਪਰ ਤੁਹਾਨੂੰ B.N. Sharma ਦੀ ਕਿਹੜੀ ਫਿਲਮ, ਕਿਹੜਾ ਕਿਰਦਾਰ ਸਭ ਤੋਂ ਵਧੀਆ ਲੱਗਦਾ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।